ਛੱਡ ਮੇਰਾ ਸ਼ਰਮਾ ਦਾ
ਦੀਵਾਲੀ ਦੇ ਸ਼ੁਭ ਅਵਸਰ ਤੇ ਬਹੁਤ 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 ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਸੋ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਔਰ ਜਿਹੜੇ ਸਾਡੇ ਨੌਜਵਾਨ ਨੇ ਜਿਹੜੇ ਪਟਾਕਿਆਂ ਦੇ ਵਿੱਚ ਬਿਜ਼ੀ ਨੇ, ਕੀ ਕਹਿਣਾ ਚਾਹੋਗੇ?
हाँ जी, पहले तो नमस्कार, मैं तुम्हारी अपनी ਕੋਮਲ ਮੰਹਤ ਸਮਾਣੇ ਵਾਲੀ। ਪਹਿਲਾਂ ਤਾਂ ਮੇਰੀ ਦੀਪਾਵਲੀ ਕੀ, ਵਿਸ਼ਵਕਰਮਾ ਕੀ, ਧਨਤੇਰਸ ਕੀ, ਭਈਆ ਦੂਜ ਕੀ, ਗੁਰੂਪੁਰਬ ਕੀ ਲੱਖ ਲੱਖ ਵਧਾਈਆਂ ਤੇ ਮਹਾਮਾਈ ਸਭ ਨੂੰ ਰਾਜੀ ਰੱਖੇ, ਮੇਰੇ ਸਾਰੇ ਸਮਾਣੇ ਵਾਸੀਆਂ ਨੂੰ ਸੁੱਖ ਸ਼ਾਂਤੀ ਰੱਖੇ। ਹਾਂਜੀ ਹਾਂਜੀ, ਜੋ ਆਪਣਾ ਅੱਜ ਕੱਲ੍ਹ ਕੇ ਜਿਹੜੀ ਯੁਵਾ ਪੀੜ੍ਹੀ ਹੈ, ਜੋ ਬੱਚੇ ਹੈ, ਤੁਹਾਨੂੰ ਪਤਾ ਹੀ ਹੈ, ਉਹ ਬੱਚੇ ਆਪਣਾ ਇਸ ਚੀਜ਼ 'ਚ ਹੀ ਖੁਸ਼ ਨੇ ਜ਼ਿਆਦਾ। ਦੀਵਾਲੀ ਤੇ ਹਾਂ ਵੀ ਪਟਾਕੇ ਵਜਾਵਾਂਗੇ, ਦੀਵਾਲੀ ਮਨਾਵਾਂਗੇ, तो अपना संभल कर अपना पटाखे बजाएं, ठीक है। और वैसे ये नुकसान भी करते हैं और अपना देख के अपना बजाएं पटाखे। मालिक इनको बचत रखे, इनको तंदुरुस्त रखे। जी, सोशल मीडिया ਤੇ ਕਈ ਐਸੀ ਵੀਡੀਓ ਵਾਇਰਲ ਹੋ ਰਹੀ हैं हैं आवारा पशु बच्चों को, बुजुर्गों को। हमने कई वीडियो देखी ऐसी, कई रीलें देखी जो मार रहे हैं। ये मेरे गौशाला के जो प्रधान हैं, ये आवारा पशुओं को गौशाला में रखें। जो आवारा पशु फिरते हैं, इनसे नुकसान भी ना होवे, किसी को चोट भी ना लगे, है ना? आजकल बहुत सड़कों पे आवारा पशु फिर रहे हैं। ਬਹੁਤ ਮਾੜਾ ਹੋਇਆ ਉਹ ਵੀਰ ਨਾਲ ਵੀ, ਅਸੀਂ ਵੀਡੀਓ ਦੇਖੀ, ਉਹ ਵਿਚਾਰੇ ਅੱਜ ਜੱਗ ਦੇ ਵਿੱਚ ਹੈ ਨਹੀਂ। ਉਹਨਾਂ ਨਾਲ ਏਡਾ ਵੱਡਾ ਹਾਦਸਾ ਹੋਇਆ, ਪਸ਼ੂ ਕਰਕੇ ਹੀ ਹੋਇਆ। ਤੇ ਪਸ਼ੂ ਆਪਣਾ ਜਿਹੜੇ ਅਵਾਰਾ ਨੇ ਗਊਸ਼ਾਲਾ 'ਚ ਹੋਣ ਤਾਂ ਨਾ ਇਹ ਹਾਦਸੇ ਹੋਣ, ਲੋਕ ਵੀ ਸਹੀ ਰਹਿਣ।
ਲੱਗਦਾ ਨਹੀਂ ਕੁਝ ਆਪ ਜੀ ਦੇ ਨਾਮ ਦੇ ਉੱਪਰ ਵੀ ਨਕਲੀ ਕੁਝ ਲੋਕ ਆ ਗਏ?
मैं तो यही विनती करती हूँ मेरे समाना वासियां तो और भी जितने भी शहर हैं, जहाँ ਜਿੱਥੇ ਜਿੱਥੇ ਮਹੰਤ ਰਹਿੰਦੇ हैं, ਤੇ ਸਮਾਣਾ ਵਾਸੀ ਮੇਰੇ ਜਿਤਨੇ ਵੀ ਸ਼ਹਿਰ ਵਾਸੀ ਹੈ, ਆਪ ਆਪਦੇ ਇਲਾਕੇ 'ਚ ਜਿਹੜੇ ਜਿਹੜੇ ਮਹੰਤ ਆਉਂਦੇ ਆ, ਉਹਨਾਂ ਨੂੰ ਛਾਣ ਕੇ ਹੀ ਵਧਾਈ ਦੇਣ, ਹਨਾ? ਕਈ ਚੋਰੀ ਵੀ ਫਿਰਦੇ ਆ, ਕਈ ਨਕਲੀ ਵੀ ਫਿਰਦੇ ਆ, ਇਹਦੇ ਵਿੱਚ ਸਾਡੀ ਛਵੀ ਖਰਾਬ ਹੁੰਦੀ ਹੈ। ਤੇ ਜਿਤਨੇ ਵੀ ਆਪਣਾ ਮੇਰੇ ਸਮਾਣੇ ਵਾਸੀ ਹੈ, ਅਲੱਗ-ਅਲੱਗ ਇਲਾਕਿਆਂ 'ਚ ਜੋ ਜੋ ਮਹੰਤ ਜਾਂਦੇ ਆ, ਸਮਾਣੇ ਵਾਲੇ ਜਜਮਾਨਾਂ ਨੂੰ ਇਹੀ ਬੇਨਤੀ ਹੈ, ਆਪ ਆਪਦੇ ਇਲਾਕੇ ਕੇ ਮਹੰਤਾਂ ਨੂੰ ਪਛਾਣ ਕੇ ਤਾਂ ਹੀ ਵਧਾਈ ਦੇਣ।
ਔਰ ਮਠਿਆਈਆਂ ਦੀ ਜੇ ਗੱਲ ਕਰੀਏ, ਨਾਲ ਨਾਲ ਮਠਿਆਈਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਨਕਲ ਆ ਰਹੀ ਹੈ ਨਾ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਿਹਤ ਦਾ।
ਹਾਂਜੀ ਹਾਂਜੀ,
ਲੱਗਦਾ ਨਹੀਂ ਉਹ ਵੀ ਸਾਨੂੰ ਸੋਚ ਸਮਝ ਕੇ ਖਰੀਦਣੀਆਂ ਪੈਣੀਆਂ?
ਉਹ ਵੀ ਸੋਚ ਸਮਝ ਕੇ ਜੀ ਆਪਣਾ ਵਰਤਣੀ ਚਾਹੀਏ ਚੀਜ਼ ਹੈ ਨਾ। ਤੇ ਆਪਣਾ ਇਹ ਵੀ ਗਲਤ ਗੱਲ ਹੈ, ਦੇਖੋ ਬਿਮਾਰੀਆਂ ਇੰਨੀ ਇੰਨੀ ਫੈਲ ਰਹੀਆਂ ਨੇ ਤੇ ਐਸਾ ਕੰਮ ਨਹੀਂ ਹੋਣਾ ਚਾਹੀਏ। ਮੇਰੇ ਆਪਣਾ ਜਿਤਨੇ ਵੀ ਦੁਕਾਨਦਾਰ ਭਾਈ ਜੋ ਮਿਠਾਈਆਂ ਵਾਲੇ ਹੈ, ਆਪਣਾ ਮਿਠਾਈ ਸ਼ੁੱਧ ਵੇਚਣ, ਸਾਫ ਸੁਥਰੀ ਵੇਚਣ, ਆਪ ਵੀ ਠੀਕ ਤੇ ਜਨਤਾ ਵੀ ਠੀਕ।
ਬਹੁਤ ਬਹੁਤ ਧੰਨਵਾਦ।
ਹਾਂਜੀ।